ਦੋਸਤੋ, ਪਿਛਲੇ ਕੁਝ ਦਿਨਾਂ ਤੋਂ ਭਾਜਪਾ ਵੱਲੋਂ ਇੱਕ ਬੜਾ ਗੁੰਮਰਾਹਕੁਨ ਪ੍ਰੋਪੇਗੈਂਡਾ, ਬੜਾ ਭਰਮ ਭੁਲੇਖੇ ਪਾਉਣ ਵਾਲਾ ਪ੍ਰਚਾਰ ਕੀਤਾ ਜਾ ਰਿਹਾ ਕਿ ਚੰਡੀਗੜ੍ਹ ਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਸ਼ੀਸ਼ ਮਹਿਲ ਬਣਾ ਲਿਆ ਜੀ। ਪੰਜਾਹ ਨੰਬਰ ਕੋਠੀ ਨੂੰ ਕਹਿੰਦੇ ਸ਼ੀਸ਼ ਮਹਿਲ ਬਣਾ ਲਿਆ ਤੇ ਇਹ ਜਿਹੜਾ ਸ਼ੀਸ਼ ਮਹਿਲ ਹੈ, ਉਹਨਾਂ ਦੇ ਮੁਤਾਬਕ ਇੱਥੇ ਕੇਜਰੀਵਾਲ ਆ ਕੇ ਰਹਿੰਦੇ। ਮੈਂ ਅੱਜ ਇਹ ਗੱਲ ਬਿਲਕੁਲ ਸਾਫ਼ ਕਰ ਦੇਣੀ ਚਾਹੁੰਦਾ, ਕਲੀਅਰ ਕਰ ਦੇਣੀ ਚਾਹੁੰਦਾ ਕਿ ਮੇਰੇ ਕੋਲ ਕਾਗਜ਼ ਨੇ। ਇਹ ਲੈਟਰ ਜਿਹੜਾ ਹੈ, ਇਹ ਜਿਸ ਦਿਨ ਸਹੁੰ ਚੱਕੀ ਸੀ ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ, ਉਸ ਤੋਂ ਬਾਅਦ ਜਿਹੜੇ ਘਰ ਅਲਾਟ ਹੁੰਦੇ ਆ ਨਵੀਂ ਸਰਕਾਰ ਦੇ ਨਵੇਂ ਮੁੱਖ ਮੰਤਰੀ ਨੂੰ, ਮੰਤਰੀਆਂ ਨੂੰ, ਉਹਨਾਂ ਦੀ ਲੈਟਰ ਜਿਹੜੀ ਹੈ ਉਹ ਪ੍ਰੋਪਰ ਬਣ ਕੇ ਆਉਂਦੀ ਹੈ। ਕੋਠੀ ਨੰਬਰ ਜਿਹੜਾ ਪੰਤਾਲੀ ਹੈ, Sector ਦੋ Chandigarh, ਇਹ ਰਿਹਾਇਸ਼ ਹੈ ਮੁੱਖ ਮੰਤਰੀ ਪੰਜਾਬ ਦੀ। ਇਹ ਤੇ ਲਿਖਿਆ ਵੀ ਹੋਇਆ ਕਿ ਸੋਲਾਂ ਤਿੰਨ ਬਾਈ ਤੋਂ ਇਹ ਰਿਹਾਇਸ਼ ਹੋਊਗੀ। ਕੋਠੀ ਨੰਬਰ ਪੰਜਾਹ, Sector ਦੋ Chandigarh, ਜਿਹਦੇ ਬਾਰੇ ਇਹ ਗਲਤ ਪ੍ਰਚਾਰ ਕੀਤਾ ਜਾ ਰਿਹਾ, ਉਹਦੇ ਤੇ ਲਿਖਿਆ ਹੋਇਆ ਹੈ ਵਿਸ਼ੇਸ਼ ਕਥਨ ਦੇ ਅੰਤਰਗਤ ਕੈਂਪ ਆਫਿਸ ਓਬਲੀਗ ਮੁੱਖ ਮੰਤਰੀ ਪੰਜਾਬ। ਉਹ ਮੇਰੇ ਘਰ ਦਾ ਹਿੱਸਾ ਹੈ, ਜਿਸ ਘਰ ਦੇ ਵਿੱਚ ਮੁੱਖ ਮੰਤਰੀ ਪੰਜਾਬ ਰਹਿੰਦਾ ਹੈ, ਉਹ ਜਿਹੜਾ ਪੰਜਾਹ ਨੰਬਰ ਕੋਠੀ ਹੈ ਉਹਦਾ ਹਿੱਸਾ ਹੈ। ਕੈਂਪ ਆਫਿਸ ਹੈ, ਗੈਸਟ ਹਾਊਸ ਹੈ। ਮੇਰੇ ਜਿਹੜੇ ਮਹਿਮਾਨ ਆਉਂਦੇ ਨੇ, ਗੈਸਟ ਆਉਂਦੇ ਨੇ, ਮੁੱਖ ਮੰਤਰੀ ਨੂੰ ਮਿਲਣ ਆਉਂਦੇ ਨੇ, ਜਾਂ ਕੋਈ ਮੰਤਰੀ ਵੀ ਆਉਂਦੇ ਨੇ ਦੇਸ਼ ਚੋਂ, ਕੋਈ ਹੋਰ ਅਫਸਰ ਸਾਹਿਬਾਨ ਆਉਂਦੇ ਨੇ, ਤਾਂ ਉਹਨਾਂ ਨੂੰ ਉੱਥੇ ਮਿਲਿਆ ਵੀ ਜਾ ਸਕਦਾ। ਜੇ ਕੋਈ ਦਫ਼ਤਰੀ ਕੰਮ ਆਏ ਨੇ ਤਾਂ ਉੱਥੇ ਦਫ਼ਤਰ ਦਾ ਕੰਮ ਵੀ ਹੋ ਜਾਂਦਾ ਹੈ। ਮੈਂ ਮੀਟਿੰਗਾਂ ਵੀ ਉੱਥੇ ਕਰਦਾ ਰਹਿਣਾ, ਤੇ ਜੇ ਕਿਸੇ ਨੇ ਉੱਥੇ ਰਹਿਣਾ ਹੋਵੇ ਤਾਂ ਰਿਹਾਇਸ਼ ਵੀ ਹੋ ਸਕਦੀ। ਤੇ ਕੀ ਉਹ ਜਿਹੜੇ ਭਾਜਪਾ ਵਾਲੇ ਨੇ ਇਹ ਦੱਸਣਗੇ ਕਿ ਮੁੱਖ ਮੰਤਰੀ ਦੇ ਘਰ ਨੂੰ ਤੁਸੀਂ ਸ਼ੀਸ਼ ਮਹਿਲ ਕਹੋਗੇ? ਜਿਸ ਘਰ ਦੇ ਵਿੱਚ ਮੈਂ ਰਹਿਣਾ, ਇੱਥੇ ਪਹਿਲਾਂ ਕੈਪਟਨ ਸਾਹਿਬ, ਜਿਹੜੇ ਕਿ ਤੁਹਾਡੇ ਅੱਜਕੱਲ੍ਹ ਲੀਡਰ ਨੇ ਬੀਜੇਪੀ ਦੇ, ਉਹਨਾਂ ਦੀ ਗਰਲਫ੍ਰੈਂਡ ਅਰੂਸਾ ਰਹਿੰਦੀ ਸੀ।
ਉਦੋਂ ਤੁਸੀਂ ਕਿਉਂ ਨਹੀਂ ਇਹ ਗੱਲ ਚੱਕੀ ਕਿ ਇੱਕ ਵਿਦੇਸ਼ੀ ਮਹਿਮਾਨ, ਉਹ ਵੀ ਉਸ ਮੁਲਕ ਦੀ ਜਿਹੜਾ ਸਾਡੇ ਦੇਸ਼ ਲਈ ਕਈ ਵਾਰ ਖਤਰੇ ਜਿਹੜੇ ਨੇ ਉਹ ਪੈਦਾ ਕਰ ਚੁੱਕਿਆ ਹੈ, ਉੱਥੋਂ ਦੀ ਡਿਫੈਂਸ ਦੀ ਜਰਨਲਿਸਟ, ਉਹ ਫਿਰ ਸ਼ੀਸ਼ ਮਹਿਲ 'ਚ ਰਹਿੰਦੀ ਰਹੀ ਹੈ? ਤੇ ਇਹੀ ਕੈਂਪ ਆਫਿਸ ਜਿਹੜਾ ਹੈ, ਇਸੇ ਨੂੰ ਇਹਨਾਂ ਦੇ ਏਜੀ, ਕੈਪਟਨ ਸਾਹਿਬ ਦੇ ਏਜੀ ਅਤੁਲ ਨੰਦਾ ਜੀ ਇਸਤੇਮਾਲ ਕਰਦੇ ਰਹੇ। ਇਹ ਜਿਹੜੇ ਘਰ ਨੇ, ਉਹਨਾਂ ਘਰਾਂ ਦੇ ਵਿੱਚ ਇਹ ਪੰਤਾਲੀ ਨੰਬਰ ਤੋਂ ਪੰਜਾਹ, ਇਹ ਪੰਤਾਲੀ ਨੰਬਰ ਦੇ ਵਿੱਚ ਅਸੀਂ ਰਹਿੰਦੇ ਹਾਂ, ਪੰਜਾਹ ਨੰਬਰ ਜਿਹੜਾ ਇਹ ਕੈਂਪ ਆਫਿਸ ਹੈ, ਤੇ ਵਿੱਚ ਜਿਹੜੀਆਂ ਛਿਆਲੀ, ਸੰਤਾਲੀ, ਅਠਤਾਲੀ, ਉਣੰਜਾ, ਪੰਜਾਹ ਨੇ, ਉਹਨਾਂ ਚੋਂ ਇੱਕ ਘਰ ਜਿਹੜਾ ਹੈ ਉਹ ਹਰਿਆਣੇ ਦੇ ਮੰਤਰੀ ਕੋਲ ਵੀ ਹੈ। ਹਰਿਆਣੇ 'ਚ ਤਾਂ ਬੀਜੇਪੀ ਸਰਕਾਰ ਹੈ। ਫਿਰ ਉਹ ਸੇਮ ਘਰ ਨੇ, ਸੇਮ ਇੱਕੋ ਹੀ ਨਕਸ਼ਾ ਬਣਿਆ ਹੋਇਆ, ਉਹੀ ਦਰਖਤ ਨੇ, ਤੇ ਉਹ ਫਿਰ ਜਿਹੜੇ ਬੀਜੇਪੀ ਦਾ ਮੰਤਰੀ ਉਹ ਵੀ ਫਿਰ ਸ਼ੀਸ਼ ਮਹਿਲ 'ਚ ਰਹਿੰਦਾ।
Subscribe to One India and never miss an update. Download the One India app now.